ਆਪ ਬੀਤੀ ਦੇ ਪਹਿਲਾਂ ਤੁਸੀਂ ਛੇ ਭਾਗ ਸੁਣੇ, ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਉਮੀਦ ਹੈ ਇਹ ਭਾਗ ਵੀ ਪਸੰਦ ਆਵੇਗਾ। ਨਿੱਕੀ ਨੇ ਸਭ ਜੀਤ ਨੂੰ ਦੱਸਿਆ ਤਾਂ ਜੀਤ ਨੇ ਆਖਿਆ ਕਿ ਕਿਉਂ ਨਾ ਉਹ ਕੁਝ ਦਿਨ ਪੇਕੇ ਜਾਵੇ ਤੇ ਇੰਨੇ ਨੂੰ ਉਸਦੀ ਮਾਂ ਦਾ ਮਨ ਵੀ ਬਦਲ ਜਾਵੇਗਾ ਤੇ ਉਹ ਆ ਉਹਨਾਂ ਨਾਲ ਗੱਲ ਕਰੇਗਾ। ਉਹ ਜਲਦੀ ਹੀ ਉਹਨਾਂ ਨੂੰ ਫੋਨ ਕਰ ਦੱਸਦਾ ਹੈ ਤੇ ਸਭ ਨੇ ਉਸਨੇ ਗੁਆਂਢ ਵਿੱਚ ਵੀ ਫੋਨ ਨੰਬਰ ਲੈ ਕੇ ਆਪਣੇ ਮਾਪਿਆਂ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ ਤੇ ਕਿਹਾ ਕਿ ਉਹ ਕਿਸੇ ਦੀਆਂ ਗੱਲਾਂ ਵਿੱਚ ਨਾ ਆਉਣ ਤੇ ਆਪਣੇ ਦਿਮਾਗ ਤੋਂ ਕੰਮ ਲੈਣ ਤੇ ਐਵੇਂ ਨਿੱਕੀ ਤੇ ਇਲਜ਼ਾਮ ਨਾ ਲਗਾਉਣ। ਨਿੱਕੀ ਦੀ ਸੱਸ ਨੇ ਤਾਂ ਇਹ ਕਹਿ ਫੋਨ ਕੱਟ ਦਿੱਤਾ ਕਿ ਹਾਂ, ਹੁਣ ਵਹੁਟੀ ਮਿਲ ਗਈ, ਹੁਣ ਮਾਪਿਆਂ ਤੋਂ ਕੀ ਲੈਣਾ ਹੈ, ਹੁਣ ਉਹ ਵਹੁਟੀ ਦਾ ਬਣ ਗਿਆ ਹੈ। ਉਸ ਤੋਂ ਪਹਿਲਾਂ ਜੀਤ ਕੁਝ ਕਹਿੰਦਾ ਕਿ ਫੋਨ ਕੱਟ ਚੁੱਕਿਆ ਸੀ। ਜੀਤ ਨੇ ਚਿੱਠੀ ਪਾ ਬੜਾ ਹੀ ਘਰਦਿਆਂ ਨੂੰ ਕਿਹਾ ਤੇ ਨਿੱਕੀ ਤਾਂ ਦੋ ਮਹੀਨੇ ਤੋਂ ਪੇਕੇ ਘਰ ਹੀ ਸੀ ਕਿ ਜੀਤ ਛੁੱਟੀ ਆ ਗਿਆ। ਘਰ ਆਇਆ ਤਾਂ ਨਿੱਕੀ ਘਰ ਨਹੀਂ ਸੀ। ਘਰਦਿਆਂ ਨੂੰ ਉਸਨੇ ਬੜਾ ਸਮਝਾਇਆ, ਪਰ ਉਲਟਾ ਘਰਦਿਆਂ ਨੇ ਉਸ ਦੇ ਹੀ ਕੰਨ ਭਰਨੇ ਸ਼ੁਰੂ ਕਰ ਦਿੱਤੇ। ਜੀਤ ਨੂੰ ਆਪਣੀਆਂ ਗੱਲਾਂ ਵਿੱਚ ਲੈ ਲਿਆ। ਹੁਣ ਕਿਤੇ ਨਾ ਕਿਤੇ ਜੀਤ ਦੇ ਦਿਮਾਗ ਵਿੱਚ ਵੀ ਘਰਦਿਆਂ ਦੀਆਂ ਗੱਲਾਂ ਸ਼ੱਕ ਜਿਹਾ ਬਣ ਗਿਆ। ਬਹੁਤ ਦਿਨ ਹੋ ਗਏ ਸਨ। ਨਿੱਕੀ ਨੂੰ ਵੀ ਜੀਤ ਦਾ ਇੰਤਜ਼ਾਰ ਸੀ ਕਿ ਉਸਨੇ ਚਿੱਠੀ ਰਾਹੀਂ ਆਖਿਆ ਸੀ ਕਿ ਛੁੱਟੀ ਆ ਉਹ ਖੁਦ ਹੀ ਉਸ ਨੂੰ ਪੇਕਿਆਂ ਤੋਂ ਲੈ ਜਾਵੇਗਾ, ਪਰ ਦਿਨ ਬਹੁਤ ਬੀਤ ਗਏ ਸਨ। ਕੁਝ ਕੁ ਦਿਨਾਂ ਬਾਅਦ ਨਿੱਕੀ ਦੇ ਘਰ ਪਤਾ ਲੱਗਾ ਕਿ ਜੀਤ ਛੁੱਟੀ ਆ ਗਿਆ ਹੈ, ਤਾਂ ਨਿੱਕੀ ਦੇ ਛੋਟੇ ਭਰਾ ਨੇ ਆਖਿਆ ਕਿ ਉਹ ਨਾਲੇ ਤਾਂ ਜੀਤ ਨੂੰ ਮਿਲ ਆਉਂਦੇ ਨੇ ਤੇ ਨਾਲ ਨਿੱਕੀ ਨੂੰ ਛੱਡ ਆਵੇਗਾ। ਦੁਪਹਿਰ ਤੋਂ ਬਾਅਦ ਕਾਲਜ ਤੋਂ ਆ ਉਸਦੇ ਉਸਨੇ ਸਕੂਟਰ ਚੁੱਕ ਕੇ ਨਿੱਕੀ ਨੂੰ ਸਾਥ ਲੈ ਉਸਦੇ ਘਰ ਪਹੁੰਚ ਗਿਆ। ਨਿੱਕੀ ਤੇ ਉਸਦੇ ਭਰਾ ਨਾਲ ਕਿਸੇ ਨੇ ਸਿੱਧੇ ਮੂੰਹ ਨਾਲ ਕੋਈ ਗੱਲ ਨਾ ਕੀਤੀ ਤੇ ਜੀਤ ਨੇ ਵੀ ਇਹੀ ਜਵਾਬ ਦਿੱਤਾ ਕਿ ਉਹ ਥੋੜਾ ਬਿਜ਼ੀ ਸੀ ਤੇ ਇਸ ਲਈ ਨਿੱਕੀ ਨੂੰ ਲੈਣ ਨਹੀਂ ਆਇਆ ਤੇ ਉਹ ਖੁਦ ਹੀ ਲੈ ਆਉਂਦਾ ਵਿਹਲਾ ਹੋ ਕੇ, ਛੱਡਣ ਆਉਣ ਦੀ ਕੀ ਜ਼ਰੂਰਤ ਸੀ। ਚਾਹ ਪੀ ਨਿੱਕੀ ਦਾ ਭਰਾ ਵਾਪਸ ਚਲਾ ਗਿਆ, ਪਰ ਉਸ ਨੂੰ ਸ਼ੱਕ ਹੋਇਆ ਕਿ ਕੋਈ ਗੱਲ ਤਾਂ ਜ਼ਰੂਰ ਹੈ। ਘਰ ਜਾ ਉਸਨੇ ਆਪਣੇ ਮਾਪਿਆਂ ਨੂੰ ਵੀ ਦੱਸਿਆ ਤੇ ਉਧਰ ਨਿੱਕੀ ਘਰ ਵੀ ਫੇਰ ਤੋਂ ਉਹੀ ਹਾਲ। ਹੁਣ ਤਾਂ ਉਸਦੀ ਸੱਸ ਦੇ ਨਾਲ ਜੀਤ ਵੀ ਇਹ ਆਖਣ ਲੱਗ ਗਿਆ ਸੀ ਕਿ ਇਹ ਬੱਚਾ ਉਹਨਾਂ ਦਾ ਨਹੀਂ ਹੈ।
ਨਿੱਕੀ ਇਹ ਸੁਣ ਤਾਂ ਇੱਕ ਵਾਰ ਟੁੱਟ ਹੀ ਗਈ। ਉਸਨੇ ਬਹੁਤ ਜੀਤ ਨੂੰ ਸਮਝਾਇਆ, ਪਰ ਉਸਨੇ ਵੀ ਨਿੱਕੀ ਦੀ ਇੱਕ ਨਾ ਸੁਣੀ। ਨਿੱਕੀ ਕਮਰੇ ਵਿੱਚ ਜਾ ਰੋਂਦੀ ਰਹੀ। ਉਸ ਦਿਨ ਤਾਂ ਨਿੱਕੀ ਦੇ ਗਲੋਂ ਰੋਟੀ ਦੀ ਬੁਰਕੀ ਵੀ ਨਾ ਉਤਰੀ। ਉਧਰ ਜੀਤ ਵੀ ਸ਼ਰਾਬ ਨਾਲ ਰੱਜ ਘਰ ਨਹੀਂ ਆਇਆ ਤੇ ਦੁਕਾਨ ਵਿੱਚ ਹੀ ਸੌਂ ਗਿਆ। ਜਿੱਥੇ ਘਰਦਿਆਂ ਨੇ ਜੀਤ ਨੂੰ ਰੋਕਣਾ ਸੀ, ਉੱਥੇ ਹੀ ਉਸਦਾ ਸਾਥ ਦੇਣ ਲੱਗੇ ਤੇ ਨਿੱਕੀ ਸਾਰੀ ਰਾਤ ਰੋਂਦੀ ਰਹੀ ਤੇ ਜੀਤ ਦੀ ਰਾਹ ਦੇਖਦੀ ਰਹੀ। ਉਧਰ ਨਿੱਕੀ ਦੇ ਭਰਾ ਦੇ ਦੱਸੇ ਤੇ ਆਪਣੇ ਦਿਲ ਨੂੰ ਤਸੱਲੀ ਦੇਣ ਲਈ ਨਿੱਕੀ ਦੀ ਮਾਂ ਅਗਲੀ ਸਵੇਰ ਹੀ ਆਪਣੇ ਵੱਡੇ ਬੇਟੇ ਨੂੰ ਸਾਥ ਲੈ ਕੇ ਨਿੱਕੀ ਦੇ ਘਰ ਜੀਤ ਨੂੰ ਮਿਲਣ ਆ ਪਹੁੰਚੀ। ਉਸਨੇ ਦੇਖਿਆ ਕਿ ਨਿੱਕੀ ਦੀਆਂ ਅੱਖਾਂ ਨਮ ਨੇ ਤੇ ਰੋ ਰੋ ਸੁੱਜ ਚੁੱਕੀਆਂ ਨੇ ਤੇ ਬਾਕੀ ਘਰ ਦੇ ਵੀ ਮੂੰਹ ਬਣਾ ਬੈਠੇ ਹਨ। ਨਿੱਕੀ ਸਭ ਸੁਣ ਕੇ ਧੁੱਪ ਵਿੱਚ ਹੀ ਐਸੀ ਹਾਲਤ ਵਿੱਚ ਘਰਦਿਆਂ ਲਈ ਰੋਟੀ ਬਣਾ ਰਹੀ ਸੀ। ਨਿੱਕੀ ਦੀ ਮਾਂ ਨੇ ਜਦੋਂ ਨਿੱਕੀ ਨੂੰ ਪੁੱਛਿਆ ਤਾਂ ਪਹਿਲਾਂ ਤਾਂ ਉਸਨੇ ਆਪਣੀ ਮਾਂ ਨੂੰ ਕੁਝ ਵੀ ਦੱਸਣੋਂ ਮਨ੍ਹਾ ਕਰ ਦਿੱਤਾ, ਪਰ ਫਿਰ ਉਸਦੀ ਸੱਸ ਨੇ ਦੇ ਤਾਨੇ ਜੋ ਉਸਦੀ ਮਾਂ ਸਾਹਮਣੇ ਹੀ ਦੇਣ ਲੱਗੀ, ਦੇਖਣ ਤੇ ਨਿੱਕੀ ਦਾ ਦਿਲ ਤੇ ਅੱਖੀਂ ਅੱਥਰੂ ਆ ਗਏ। ਨਿੱਕੀ ਦੀ ਸੱਸ ਨੇ ਆਖਿਆ ਕਿ ਇਸ ਨੂੰ ਕੀ ਦਵਾਈ ਕੀ ਦਵਾਈ ਜਾਂ ਇਸ ਦਾ ਬੱਚਾ ਇਸ ਦੇ ਪੇਟ ਵਿੱਚ ਹੈ, ਇਹ ਸਾਡੇ ਘਰ ਦਾ ਖੂਨ ਨਹੀਂ ਹੈ, ਇਸ ਨੂੰ ਉਹ ਆਪਣੇ ਨਾਲ ਹੀ ਲੈ ਜਾਣ। ਇਹ ਸੁਣ ਤਾਂ ਨਿੱਕੀ ਦੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਇਹ ਉਹਨਾਂ ਦੀ ਧੀ ਨੂੰ ਕੈਸਾ ਤਾਨਾ ਮਿਲ ਗਿਆ ਤੇ ਉਹਨਾਂ ਬਹੁਤ ਕਿਹਾ ਕਿ ਸਾਨੂੰ ਆਪਣੇ ਬੱਚਿਆਂ ਤੇ ਯਕੀਨ ਹੈ, ਨਿੱਕੀ ਇਹੋ ਜਿਹੀ ਲੜਕੀ ਨਹੀਂ ਹੈ ਤੇ ਉਹ ਉਹਨਾਂ ਦੇ ਘਰ ਦਾ ਹੀ ਖੂਨ ਹੈ। ਪਰ ਨਿੱਕੀ ਦੀ ਸੱਸ ਨੇ ਇੱਕ ਨਾ ਸੁਣੀ ਤੇ ਉਧਰ ਬੈਠਕ ਵਿੱਚ ਬੈਠਾ ਨਿੱਕੀ ਦਾ ਭਰਾ ਵੀ ਰੌਲਾ ਸੁਣ ਬਾਹਰ ਆ ਗਿਆ ਤੇ ਜੀਤ ਤਾਂ ਚੁੱਪ ਹੀ ਸੀ। ਨਿੱਕੀ ਦੀ ਮਾਂ ਨੇ ਜੀਤ ਨੂੰ ਕਿਹਾ ਕਿ ਉਹ ਦੱਸੇ ਕਿ ਸਹੀ ਤੇ ਗਲਤ ਕੀ ਹੈ। ਜੀਤ ਚੁੱਪ ਰਿਹਾ ਤੇ ਨਿੱਕੀ ਦੀ ਮਾਂ ਦੇ ਦੋ ਤਿੰਨ ਵਾਰ ਪੁੱਛਣ ਤੇ ਕਿਹਾ ਕਿ ਉਸਦੀ ਮਾਂ ਜੋ ਕਹਿ ਰਹੀ ਹੈ ਉਹ ਸੱਚ ਹੀ ਹੈ। ਬਸ ਇਹ ਸੁਣ ਤਾਂ ਨਿੱਕੀ ਦੇ ਤਾਂ ਅੱਥਰੂ ਰੁਕ ਨਹੀਂ ਸੀ ਰਹੇ ਤੇ ਉਸਦੀ ਮਾਂ ਦੇ ਕਦਮ ਵੀ ਪਿੱਛੇ ਪੈ ਗਏ। ਉਸਦੇ ਭਰਾ ਨੂੰ ਤਾਂ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕਹੇ ਤਾਂ ਕੀ ਨਾ ਕਹੇ।
ਬਾਕੀ ਕਹਾਣੀ ਰਹਿੰਦੀ ਤੁਹਾਨੂੰ ਫਿਰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਅਗਲੇ ਭਾਗ ਕੁਝ ਦਿਨਾਂ ਬਾਅਦ ਜ਼ਰੂਰ ਸੁਣਨੇ ਜੀ। ਇੱਥੋਂ ਤੱਕ ਤੁਸੀਂ ਕਹਾਣੀ ਸਾਡੀ ਸੁਣੀ, ਸੁਣਨ ਲਈ ਧੰਨਵਾਦ ਜੀ। ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।